ਓਏ ਆ ਜਾ ਬਿੱਟੂ, ਸਕੂਲ ਛੱਡ ਕੇ ਆਵਾਂ।
ਆ ਗਿਆ ਡੈਡੀ, ਆ ਗਿਆ।
ਚੱਲ ਗਏ।
ਚੱਲ।
ਗੱਗੀ, ਆ ਜਾ ਪੁੱਤ, ਤੇਰਾ ਡੈਡੀ ਤਾਂ ਬਿੱਟੂ ਨੂੰ ਸਕੂਲ ਛੱਡਣ ਗਿਆ, ਨਹੀਂ ਪਤਾ ਕਿਹਦੇ ਨਾਲ ਗੱਲਾਂ ਮਾਰੀ ਜਾਊ, ਦੁਪਹਿਰਾ ਕਰ ਦੂਗਾ ਤਾਂ।
ਆਇਆ
ਮੇਰੇ ਨਾਲ ਕੰਮ ਕਰਾ ਦੇ।
ਵਗ ਜਾ ਪੁੱਤ, ਹੁਣ ਕਦੋਂ ਦੀ ਤੇਰੀ ਮੰਮੀ ਬੋਲ ਮਾਰ ਕੇ ਗਈ ਹੈ।
ਜਾਨਾ ਬੇਬੇ, ਜਾਨਾ।
ਕਰਾ ਦੇ ਜਿਹੜਾ ਕੰਮ ਕਹਿੰਦੀ।
ਜਾਨਾ।
ਚੰਗੀਆਂ ਭਲੀਆਂ ਬਿਨਾਂ ਜਾਂਦੀਆਂ, ਬੱਚਿਆਂ ਨੂੰ ਫੇਰ ਵੀ ਮੋਟਰਸਾਈਕਲਾਂ ਤੇ ਛੱਡ ਛੱਡ ਆਉਂਦੇ ਆ।
ਪਿੰਡ ਦੇ ਪ੍ਰਧਾਨ ਆ ਨਾ, ਫਿਰ ਚਮਲਾਉਂਦੇ ਆ ਜਵਾਕਾਂ ਨੂੰ। ਪ੍ਰਧਾਨ ਆ ਲੰਘ ਯਾਰ, ਕੰਮ ਕਰਾਉਣਾ ਸੀ, ਕੰਮ ਅੜਿਆ ਪਿਆ ਇੱਕ।
ਕੰਮ ਤਾਂ ਕਰਾ ਦੂ, ਅੱਜ ਕੱਲ ਥੋੜਾ ਜਿਹਾ ਚੱਲਦਾ ਹੈ ਨਾ ਕੰਮ।
ਖਰਚਾ ਵਰਚਾ?
ਹੂੰ, ਖਰਚਾ ਬੜਾ।
ਮਾੜੇ ਜਿਹੇ ਚੱਲ ਜਾਂਦੇ ਆ।
ਹਾਂ, ਐਂ ਹੁੰਦਾ ਅੱਜ ਕੱਲ, ਚੱਲ ਤਾਂ ਜਾਓ। ਨਹੀਂ ਨਹੀਂ, ਪੜਦੇ ਜੇ ਨਾਲ ਖਰਚਾ ਵਰਚਾ ਚੱਲਦਾ ਅੱਜ ਕੱਲ, ਪਤਾ ਹੀ ਹੈ ਸਭ ਨੂੰ।
ਚਲ ਮਾੜਾ ਮੋਟਾ ਕਰ ਦਿਆਂਗੇ, ਆਪਣਾ ਕੰਮ ਹੋਣਾ ਚਾਹੀਦਾ।
ਕੰਮ ਤਾਂ ਹੋ ਜਾਊਗਾ, ਕੰਮ ਤਾਂ ਚੱਲੀ ਜਾਂਦਾ।
ਪਤਾ ਹੀ ਹੈ ਤਾਂ ਚੰਗਾ ਭਲਾ।
ਹਾਂ।
ਕਹਿ ਕਹਿ ਸਪਰੇਆਂ ਕਰਤੇ ਆ।
ਨਹੀਂ ਨਹੀਂ, ਬਸ ਬਿਮਾਰੀ ਵਾਲਾ ਵੀ ਨਰਮੇ ਦਾ ਹੀ ਮੰਦਾ ਹਾਲ ਆ। ਆ ਗਿਆ ਪ੍ਰਧਾਨ।
ਪ੍ਰਧਾਨ, ਰੋਕੀ ਮਾੜਾ ਜਿਹਾ। ਕੀ ਹਾਲ ਹੈ ਫਿਰ?
ਵਧੀਆ ਜੀ, ਵਧੀਆ, ਦੱਸੋ।
ਆਪਣੇ ਰਿਸ਼ਤੇਦਾਰਾਂ ਦਾ ਕੰਮ ਕਰਾਉਣਾ ਸੀ।
ਕਰਾ ਦਾਂਗੇ ਜੀ।
ਪੱਕਾ ਹੋ ਜੂ?
ਹਾਂ, ਹੋ ਜੂਗਾ ਜੀ।
ਰਿਸ਼ਤੇਦਾਰੀ ਮੈਂ ਨਾ ਕਿਤੇ ਬੇਇੱਜ਼ਤੀ ਵਾਲਾ ਕੰਮ ਨਾ ਹੋ ਜਾਵੇ।
ਨਹੀਂ, ਹੋ ਜੂਗਾ।
ਖਰਚਾ ਵਰਚਾ?
ਖਰਚਾ ਤਾਂ ਕਰਨਾ ਹੀ ਪਊ, ਤੁਹਾਨੂੰ ਪਤਾ ਹੀ ਹੈ।
ਅੱਛਾ।
ਘੰਟਾ ਲੱਗਣਗੇ, ਸਵੇਰੇ ਪਰਸੋਂ 2 ਵਜੇ।
ਫਿਰ ਤੂੰ ਗੱਲ ਕਰ ਲਈ ਅੱਜ ਸਵੇਰੇ ਤੈਨੂੰ ਮਿਲ ਲੂੰਗਾ।
ਕਰ ਲੂੰਗਾ।
ਹੈਂ, ਖਰਚਾ ਵਰਚਾ ਕਿੰਨਾ ਕੁ ਆਊ ਕੀ ਪਤਾ ਕਰਕੇ?
ਮੈਂ ਪਤਾ ਕਰਕੇ ਤੈਨੂੰ ਦੱਸ ਦੂੰ, ਹੋ ਜੂ ਤੇਰਾ ਕੰਮ।
ਅੱਛਾ, ਚੱਲ ਪੱਕੀ ਗੱਲ ਕਰਕੇ ਫੇਰ ਹੀ ਗੱਲ ਕਰੂੰਗਾ ਗਾਹਾਂ ਤੂੰ। ਪਹਿਲਾਂ ਪੱਕੀ ਗੱਲ, ਪਹਿਲਾਂ ਰਿਪੋਰਟ ਨਹੀਂ ਗੱਲ।
ਹੋ ਜੂ, ਹੋ ਜੂ।
ਹੂੰ, ਚੱਲ ਫਿਰ ਸਵੇਰੇ ਮਿਲਦਾ ਤੈਨੂੰ 8 ਵਜੇ।
ਇਹ ਸਰਕਾਰੀ ਠੀਕ ਆ, ਠੀਕ ਆ।
ਠੀਕ। ਜੱਸੀ ਓਏ, ਆਇਆ ਪ੍ਰਧਾਨ ਕੋਲ ਚੱਲ ਕੇ ਕੰਮ ਕਿਹਾ ਦੇ ਦੇ ਰੱਖਣ ਕਰੀ ਹੋਊਗਾ ਹੁਣ। ਕਿੰਨਾ ਚਿਰ ਫੋਨ ਕਰੇ?
5 ਮਿੰਟ।
ਚੱਲ ਠੀਕ। ਇੱਧਰ ਜਿਹੜੇ ਇੱਧਰ ਦੀ।
ਯਾਰ ਕਰਨੈਲ ਪ੍ਰਧਾਨ ਨੂੰ ਫੋਨ ਲਾਈਏ, ਬਸ ਉਹੀ ਕੰਮ ਕਰਾ ਸਕਦਾ।
ਹੈਲੋ।
ਹਾਂਜੀ, ਹੋਰ ਪ੍ਰਧਾਨ ਜੀ, ਕੀ ਹਾਲ ਹੈ ਜੀ?
ਠੀਕ ਠਾਕ ਜੀ, ਵਧੀਆ।
ਹਾਂ ਪ੍ਰਧਾਨ ਜੀ, ਮੈਂ ਫੱਤੇ ਤੋਂ ਮੱਖਣ ਬੋਲਦਾ ਜੀ। ਹਾਂਜੀ ਪ੍ਰਧਾਨ ਜੀ, ਆਪਣਾ ਇੱਕ ਨਿੱਕਾ ਜਿਹਾ ਕੰਮ ਸੀਗਾ। ਹਾਂਜੀ, ਆਪਣੇ ਭਰਾ ਦੇ ਉੱਤੇ ਨਾ ਪੁਲਿਸ ਵਾਲਿਆਂ ਨੇ ਨਜਾਇਜ਼ ਕੇਸ ਪਾਤਾ। ਪ੍ਰਧਾਨ ਜੀ, ਬਸ ਇਹ ਤੁਸੀਂ ਕਰਾ ਸਕਦੇ ਹੋ ਜੀ, ਸਰਕਾਰ ਦੇ ਵਿੱਚ ਤੁਹਾਡਾ ਹੱਥ ਹੈਗਾ, ਤੁਹਾਡੇ ਕਹਿਣ ਨਾਲ ਕੰਮ ਹੋ ਜਾਣਾ ਜੀ, ਕਿਰਪਾ ਕਰੋ।
ਮੱਖਣ ਜੀ, ਤੁਸੀਂ ਘਰ ਆ ਕੇ ਮਿਲੋ। ਹਾਂਜੀ, ਤੁਹਾਡੇ ਪਰਚੇ ਦਾ ਹੱਲ ਕਰਾ ਦਿਆਂਗੇ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਮੈਂ ਘਰ ਆ ਜਾਂਦਾ, ਘਰੇ ਮਿਲਦੇ ਹਾਂ ਜੀ। ਠੀਕ। ਪ੍ਰਧਾਨ ਜੀ। ਹਾਂਜੀ ਪ੍ਰਧਾਨ ਜੀ।
ਕਰੀਏ ਜੀ।
ਪ੍ਰਧਾਨ ਜੀ ਘਰੇ ਨੇ?
ਹਾਂਜੀ।
ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਜੀ, ਠੀਕ ਹੋ?
ਵਧੀਆ ਵਧੀਆ। ਹੋਰ ਠੀਕ ਹੋ ਜੀ?
ਹਾਂਜੀ, ਵਧੀਆ ਪ੍ਰਧਾਨ ਜੀ।
ਬਿੱਟੂ ਓਏ, ਉਹ ਪਾਣੀ ਲਿਆ, ਬਾਈ ਆਏ ਨਾ।
ਮੈਂ ਇਹਨੇ ਸਿੰਗ ਤੜਾ ਲਿਆ। ਉਹ ਬਿੰਦਰ ਨੂੰ ਕਹਿ ਕੇ ਮਾੜਾ ਮੋਟਾ ਜਦੋਂ ਮੈਂ ਮਾੜਾ ਮੋਟਾ ਕੋਈ ਖੜਕਾ ਖੁੜਕਾ ਕਰਦਾ ਹੁੰਦਾ ਦੇਖ ਲਿਆ ਕਰ। ਬਾਹਲੀ ਗਰਮੀ ਅੱਜ ਤਾਂ ਯਾਰ।
ਬਾਈ, 1000 ਰੁਪਿਆ ਚਾਹੀਦਾ ਸੀ।
ਦੇਖ ਲਾ ਨਾ ਯਾਰ, ਹੈਗਾ ਕਿ ਨਾ। ਮੇਰੇ ਕੋਲ ਤਾਂ ਯਾਰ 200 ਅੱਜ ਆ। ਬੁੜੇ ਤੋਂ ਪੁੱਛ ਲੈ, ਬੁੜਾ ਪਿਆ, ਇਹਨੂੰ ਪੁੱਛ।
ਬਾਪੂ।
ਹਾਂ।
1000 ਰੁਪਿਆ ਚਾਹੀਦਾ ਸੀ।
ਉਹ ਯਾਰ ਵੇਖ ਲੈਣਾ। ਉਹ ਮੇਰੇ ਕੋਲ ਤਾਂ ਇੰਨੇ ਕੀ ਨਾ ਆ ਗੱਗੀ ਗੱਗੀ ਲਿਆਊ ਹੱਥ ਨੇ, ਉਹ ਦਵਾ ਦੂੰਗਾ ਕੱਲ ਨੂੰ।
ਹੋਰ ਦੇ ਬਾਪੂ 500। ਚੱਲ ਠੀਕ ਆ ਬਾਪੂ।
ਓਏ ਆ ਕੱਟਾ ਖੁੱਲਾ ਫਿਰਦਾ, ਕਿੱਥੇ ਫਿਰਦਾ? ਆ ਬੰਨ ਦੇ ਇਹਨਾਂ ਨੂੰ, ਗੁਆ ਗੁਆ ਟਾਲ ਦੇ।
ਉਹ ਬੰਨ ਦੇ ਨਾ ਤਾਇਆ, ਬੰਨ ਦੇ ਨਾਲ।
ਕਰ ਲਿਆ ਕਰੋ ਟਾਲ।
ਕਿੱਥੇ ਜਰਵੈੜ ਨੇ ਤਪਾਏ ਐ, ਸਾਰਾ ਦਿਨ ਲਹੂ ਪੀ ਜਾਂਦਾ ਹੈ।
ਆ ਜਾ ਹੈਪੀ, ਚੱਲੀਏ, ਉਹ ਲੇਟ ਹੋ ਗਏ।
ਆ ਗਿਆ ਬਾਈ ਬਿੱਟੂ, ਆ ਗਿਆ।
ਕੋਈ ਹਿੰਮਤ ਨਾ, ਆ ਜਾ, ਪਹਿਲਾਂ ਬੜਾ ਲੇਟ ਆ।
ਕੋਈ ਨਾ ਬਾਈ ਬਿੱਟੂ, ਮਾੜਾ ਖਿੱਚ ਕੇ ਵਗ ਚਲਾਂਗੇ। ਉਰੇ ਰੋਕ ਬਾਈ ਓਏ, ਆਪਾਂ ਬਾਈ ਨੂੰ ਫੋਨ ਲਾ ਕੇ ਪੁੱਛ ਕੇ ਸਮਾਨ ਮੰਗਾ ਗਏ ਤੋਂ ਆਪਾਂ। ਉਰੇ ਰੋਕ ਲਾ, ਸਟੈਂਡ ਲਾ ਲਾ।
ਹੈਲੋ।
ਕੀ ਹਾਲ ਆ ਬਾਈ ਸ਼ਿੰਦੇ?
ਹਾਂ ਵਧੀਆ ਬਾਈ, ਤੂੰ ਦੱਸ।
ਵਧੀਆ ਬਾਈ, ਹੋ ਠੀਕ ਆ?
ਹਾਂ ਹਾਂ ਵਧੀਆ।
ਬਾਈ ਸਮਾਨ ਦੇ ਕੇ ਆਣਾ ਸੀ।
ਸਮਾਨ ਮਿਲ ਜੂ ਬਾਈ?
ਬਾਈ ਕਿੰਨੇ ਟਾਈਮ ਚ ਫੜਾ ਜਾਏਗਾ?
ਬਾਈ ਅੱਧਾ ਘੰਟਾ ਲੱਗ ਜੂਗਾ।
ਅੱਧਾ ਘੰਟਾ ਤਾਂ ਬਾਈ ਜ਼ਿਆਦੇ ਆ।
ਆਉਣਾ, ਚੱਲ ਠੀਕ ਹੈ, ਕੋਈ ਨਾ।
ਚਾ ਬਾਈ ਹੁਣ ਕਿਆ ਜੀ ਆ, ਸਰੀਰ ਟੁੱਟੀ ਜਾਂਦਾ ਭਰਾ ਬਣ ਕੇ, ਜਲਦੀ ਆਈ।
ਹਾਂ ਹਾਂ ਕੋਈ ਨਾ, ਚੱਲ ਆਉਣਾ ਆਉਣਾ, ਠੀਕ ਹੈ, ਚੱਲ ਓਕੇ।
ਠੀਕ ਹੈ ਜੀ।
ਕੀ ਕਹਿੰਦਾ?
ਉਹ ਕਹਿੰਦਾ ਅੱਧਾ ਘੰਟਾ ਕਹਿੰਦਾ।
ਉਹਨੂੰ ਕਹਿਣ ਦਾ ਛੇਤੀ ਆ ਜਾਂਦਾ।
ਮੈਂ ਕਹਿ ਤਾ, ਕਹਿੰਦਾ ਫਿਰ ਮੈਂ ਕਹਿੰਦਾ ਆਉਣਾ ਮੈਂ।
ਅੱਛਾ,
ਹੂੰ, ਚੱਲ ਕਰ ਲੈ, ਵੇਟ ਕਰ ਲਾਂਗੇ ਅੱਧਾ ਘੰਟਾ।
ਚੱਲ ਉਹਨੂੰ ਫੋਨ ਕਰਕੇ ਹੁਣ ਇੱਥੇ ਵੇਟ ਕਰਕੇ ਉਹਦੀ।
ਹਾਂ, ਇੱਥੇ ਵੇਟ ਕਰ ਲੈਣੇ ਆ। ਠੀਕ।
ਲੱਗਦੇ ਤਾਂ ਇੱਥੇ ਹੀ ਹੁੰਦੇ ਆ ਜਗਾੜੀ ਯਾਰ, ਫੋਨ ਕਰਕੇ ਦੇਖ ਲਈਏ, ਇੱਥੇ ਬੈਠੇ ਹੋਣਗੇ। ਹੈਲੋ।
ਹਾਂ ਬਾਈ ਸ਼ਿੰਦੇ।
ਹਾਂ ਬਾਈ, ਕਿੱਥੇ ਜੇ ਹੋ?
ਬਸ ਬਾਈ ਆ ਲਵੀ ਪਹੁੰਚਿਆ, ਇੱਥੇ ਹੀ ਬੈਠਾ ਗਰਾਊਂਡ 'ਚ।
ਅੱਛਾ ਚੱਲ ਮੈਂ ਆ ਗਿਆ, ਠੀਕ ਆ, ਬਸ ਅੰਦਰ ਹੀ ਆ ਗਿਆ, ਆਉਣਾ ਗਾ।
ਤੇ ਅੰਦਰ ਹੀ ਆ ਜਾ ਬਾਈ, ਅੰਦਰ ਹੀ ਆ ਜਾ। ਠੀਕ ਹੈ, ਅੰਦਰ ਹੀ ਆ ਜਾ। ਉਹ ਆ ਗਿਆ ਬਾਈ ਸ਼ਿੰਦਾ।
ਹੋਰ ਬਾਈ ਕੀ ਹਾਲ ਨੇ?
ਵਧੀਆ ਬਾਈ ਸ਼ਿੰਦੇ, ਤੂੰ ਦੱਸ।
ਵਧੀਆ ਵਧੀਆ।
ਹੋ ਠੀਕ ਆ ਬਾਈ?
ਹਾਂ ਵਧੀਆ। ਹੋਰ ਠੀਕ ਆ ਬਾਈ?
ਠੀਕ ਹੈ, ਠੀਕ ਹੈ ਬਾਈ।
ਵਧੀਆ ਵਧੀਆ।
ਹਲੋ ਬਾਈ।
ਕਿੰਨਾ ਹਜ਼ਾਰ ਦਾ ਬਈ?
ਹਾਂ ਬਾਈ, ਇੰਨੇ ਦੀ ਮਿਲਦਾ ਬਈ, ਇਦੋਂ ਘੱਟ ਮਿਲਦੇ ਨਹੀਂਗਾ।
ਬਾਹਲਾ ਲੱਗਦਾ ਬਈ।
ਨਹੀਂ ਨਹੀਂ, ਥੋੜਾ ਕਿੱਥੇ ਵੀਰੇ, ਇੰਨੇ ਹੀ ਮਿਲਦਾ ਅੱਜ ਕੱਲ, ਇਦੋਂ ਵੱਧ ਮਿਲਦੇ ਨਹੀਂਗਾ।
ਚੱਲ ਕੋਈ ਗੱਲ ਨਹੀਂ ਬਈ।
ਕੀ ਕਰੀਏ ਭਰਾਵਾ, ਬਾਹਲੀ ਤੰਗੀ ਆਈ ਪਈ ਆ, ਪਿੱਛੋਂ ਤੋਂ ਬਹੁਤ ਸਖਤਾਈ ਹੋਈ ਪਈ ਆ, ਇੰਨਾ ਕੀ ਮਿਲਦਾ, ਠੀਕ ਹੈ ਨਾ, ਤਾਂ ਕਰਕੇ।
ਅੱਛਾ, ਠੀਕ ਹੈ। ਹੋਰ ਵਧੀਆ ਵਧੀਆ।
ਹੋਰ ਠੀਕ ਹੋ? ਚਲੋ ਠੀਕ ਆ ਬਾਈ, ਚੰਗਾ ਚੰਗਾ ਬਾਈ।
ਚੱਲ ਠੀਕ ਹੈ ਬਾਈ, ਕੋਈ ਫੋਨ ਲਾਉਂਗਾ। ਚੰਗਾ ਬਾਈ।
ਹਾਂ ਹਾਂ ਵੀਰੇ, ਓਕੇ।
ਜਦੋਂ ਵੀ
ਠੀਕ ਹੈ ਜੀ।
ਚਲੋ ਕੋਈ ਨਾ ਕੋਈ ਨਾ ਵੀਰੇ, ਅੱਗੇ ਤੋਂ ਲੋੜ ਪਈ ਨਾ ਫੋਨ ਲਾ ਦਿਓ, ਕੋਈ ਚੱਕਰ ਨਹੀਂਗਾ,
ਲੋੜ ਪਈ ਫੋਨ ਲਾ ਦਾਂਗੇ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਓਕੇ।
ਠੀਕ ਆ। ਚਲੋ ਠੀਕ ਆ, ਚੰਗਾ ਬਾਈ।
ਕੈਲੇ ਦੀ ਲਾਸ਼ ਨਹੀਂ।
ਓਏ ਇਹ ਆਇਆ ਗਰਲਾਲ ਸਿਆਂ, ਇਹਨਾਂ ਬੰਦਿਆਂ ਨੇ ਨਾ ਕਮਾਈ ਕੀਤੀ ਹੈ ਮੋਟੀ, ਪੈਸੇ ਲੈਤੇ ਲੋਕਾਂ ਤੋਂ ਲੁੱਟ ਲੁੱਟ ਕੇ ਕੈਲੇ ਤੋਂ। ਹੁਣ ਇਹ ਇੱਕਾ ਜਵਾਕ ਜਿਹਾ ਇਹਦਾ ਬਸ ਜਿਹੜਾ ਡੈਰੀ ਕਰਦਾ, ਇਹ ਮਾੜਾ ਮੋਟਾ ਕਮਾਈ ਕਰਕੇ ਧੰਦਾ ਚਲਾਉਂਦਾ ਸੀਗਾ। ਹੁਣ ਕਿਤੇ ਇਹ ਡੈੱਡ ਬੋਡੀ ਨੂੰ ਚੱਕੀ ਫਿਰਦਾ, ਕਿਤੇ ਬੁੜੇ ਨੂੰ ਚੱਕੀ ਫਿਰਦਾ। ਲੁੱਟ ਦੀ ਪੈਸਾ ਤੈਨੂੰ ਪਤਾ ਕਿਵੇਂ ਨਿਕਲਦਾ ਹੁੰਦਾ, ਇਹਦਾ ਮੰਨਦਾ ਨਾ ਕਿਉਂ ਵੀ ਗੋਰਾ ਸਿਆ ਹੈਂ ਮਰੂਗੇ। ਇਹ ਤਾਂ ਇੱਕ ਦਿਨ ਐਂਬੂਲੈਂਸ ਲੈ ਜੂਗੀ, ਅੱਜ ਮੋਟਰਸਾਈਕਲਾਂ ਤੇ ਚੱਕੀ ਫਿਰਦਾ, ਕਿਤੇ ਹੀ ਲੈ ਜਾਣ ਚੱਕ ਕੇ। ਇਹਦਾ ਸ਼ਮਸ਼ਾਨ ਘਾਟ 'ਚ ਹੀ ਜਾ ਕੇ ਇੱਕ ਦਿਨ ਅੰਤ ਹੋਣਾ ਇਹਨਾਂ ਦਾ। ਕਮਾਈ ਬੜੀ ਮੋਟੀ ਕਰੀ ਸੀ, ਪਰ ਅੱਖ ਨੂੰ ਤੇ ਅੱਖ ਲੱਲੇ ਲਾ ਤੇ ਸੀ ਪੈਸੇ ਕਹਿ ਲਾਈ ਉਹਦੀ ਬਸ ਅੱਖ ਨੂੰ ਤੇ ਅੱਖ ਲੱਲੇ ਖਾਂਦਾ ਸੀ ਪੈਸੇ, ਕੁਛ ਨਹੀਂ ਕਰਦਾ।
ਆਈ ਨਹੀਂ ਪੈਂਦੀ।
ਬੋਤਲ ਲਿਆ ਦੇ ਇਹਨੂੰ, ਕਦੇ ਕੁਛ ਲਿਆ ਦੇ, ਕਦੇ ਕੁਛ ਲਿਆ ਦੇ।
ਪਤਾ ਨਹੀਂ ਜਵਾਕ ਜਿਹਾ ਸੱਦ ਕੇ ਲਿਆਇਆ ਯਾਰ, ਡਿੱਗਿਆ ਪਿਆ ਸੀ ਉੱਥੇ ਗਰਾਊਂਡ 'ਚ।
ਕਿੰਨੇ ਕੁ ਚਿਰ ਦੀ, ਕਿੰਨਾ ਕੁ ਟਾਈਮ ਹੋ ਗਿਆ?
ਗਏ ਤਾਂ ਇਹ ਤੜਕੇ ਦੀ ਕਾਲਜ ਦੋਨੇ, ਇੱਕ ਨਾਲ ਹੋਰ ਸੀਗਾ ਉਹਨਾਂ ਦਾ ਬਿੱਡੂ ਕਾ ਸ਼ੋਰ,
ਅੱਛਾ,
ਉਹ ਪਤਾ ਨਹੀਂ ਕਿੱਧਰ ਟੱਪ ਗਿਆ, ਪਤਾ ਨਹੀਂ ਛੱਡ ਕੇ ਉੱਡ ਗਏ ਇਹਨੂੰ।
ਇਹ ਨਸ਼ੇ ਦੀ ਓਵਰਡੋਜ਼ ਲੈ ਰੱਖੀ ਇਹਨੇ,
ਅੱਛਾ ਚੱਲ ਦੇਖ ਲਓ ਕਿ ਮਾੜਾ ਮੋਟਾ ਤੁਹਾਡੇ ਹਿਸਾਬ ਚ ਆ ਜਾਵੇਂ।
ਜ਼ਿਆਦਾ ਲੈ ਰੱਖੀ। ਕੋਈ ਨਾ, ਆਪਾਂ ਇੰਜੈਕਸ਼ਨ ਲਾ ਦਿੰਦੇ ਇਹਦੇ।
ਹਾਂ ਓ ਬਿੱਟੂ, ਬਿੱਟੂ ਓਏ,
ਓਵਰਡੋਜ਼ ਜ਼ਿਆਦਾ ਹੀ ਲੈ ਰੱਖੀ ਹੈ ਤੇ ਆਪਾਂ ਇਹਦੇ ਇੰਜੈਕਸ਼ਨ ਲਾ ਦਿੰਦੇ।
ਕਿਵੇਂ ਡਾਕਟਰ ਹੁਣ ਇਹ?
ਠੀਕ ਹੈ ਜੀ, ਹੁਣ ਪੇਸ਼ੈਂਟ ਤੁਹਾਡਾ ਠੀਕ ਹੈਗਾ, ਮੈਡੀਸਨ ਵਗੈਰਾ ਇਹਦੇ ਲਾਤੀ ਪ੍ਰੋਪਰ ਤੇ 2-3 ਘੰਟਿਆਂ ਬਾਅਦ ਪੂਰਾ ਇਹ ਸਹੀ ਹੋ ਜਾਊਗਾ।
ਅੱਛਾ ਅੱਛਾ, ਹੋ ਜੂ ਸਹੀ।
ਹਾਂ ਹਾਂ, ਸਹੀ ਹੋ ਜਾਊ, ਕੋਈ ਘਬਰਾਉਣ ਵਾਲੀ ਗੱਲ ਨਹੀਂ।
ਕਿਵੇਂ ਸ਼ੁਰੂ ਹੋਵੇ? ਤਪਾ ਰੱਖੇ ਨੇ।
ਅੱਗੇ ਤੋਂ ਇਹਦਾ ਧਿਆਨ ਰੱਖਿਓ।
ਕਿੰਨੀ ਫੀਸ ਹੋ ਗਈ?
ਫੀਸ 2000 ਰੁਪਈਆ ਹੋ ਗਈ ਆਪਣੀ। ਅੱਗੇ ਤੋਂ ਇਹਦੀ ਜਾਨ ਨੂੰ ਵੀ ਖਤਰਾ ਹੋ ਸਕਦਾ, ਇਸ ਲਈ ਨਾ ਡਰੱਗਜ਼ ਵਗੈਰਾ ਤੇ ਤਾਂ ਧਿਆਨ ਰੱਖਿਓ ਵੀ ਨਾ ਲਵੇ। ਠੀਕ ਹੈ ਜੀ।
ਚਲੋ ਫਿਰ ਖੜਾ ਹੋ। ਤਪਾ ਰੱਖਿਆ ਪਿਓ ਪੁੱਤਾਂ ਨੇ ਦੋਨਾਂ ਨੇ ਯਾਰ। ਚੱਲ ਮੋਟਰਸਾਈਕਲ ਬਹਿ ਜਾ। ਆ ਸਾਹਬ ਸੀਸੇ ਨੂੰ ਆਪਦੇ ਨੂੰ ਰੋਜ਼ ਕਿਤੇ 2000 ਲਵਾਤਾ, ਕਿਤੇ 3000 ਲਵਾਤਾ।
ਕੀ ਹੋ ਗਿਆ ਓਏ? ਕੀ ਹੋ ਗਿਆ?
ਐ ਮਾਰੇ ਕਿਹਨੇ ਚੱਟ ਦੇ ਸਕਦਾ।
ਹੋ ਕੀ ਗਿਆ?
ਪੁੱਛ ਲੈ ਇਹਨੂੰ,
ਕੀ ਹੋ ਗਿਆ ਓਏ? ਤੈਨੂੰ ਪੈਸੇ, ਤੈਨੂੰ ਪੈਸੇ ਇਸ ਗੱਲ ਖਾਤਰ ਦਿੱਤੇ ਸੀਗੇ?
ਇਹਨੂੰ ਕਿਹੜਾ ਪਤਾ ਲੱਗਦਾ ਕੁਛ? ਹਜੇ ਵੀ ਨਹੀਂ ਪਤਾ ਲੱਗਿਆ, ਸਾਰਾ ਦਿਨ ਲੰਘ ਗਿਆ ਉੱਤੋਂ ਦੀ।
ਇਹ ਕੰਮ ਖਾਤਰ ਦਿੱਤੇ ਸੀ ਤੈਨੂੰ ਪੈਸੇ?
ਉਹ ਕੀ ਹੋ ਗਿਆ ਬਾਪੂ, ਲੜੀ ਜਾਂਦੇ ਹੋ?
ਅਜੇ ਪੁੱਛਦੇ
ਪੁੱਛ ਲੈ, ਪੁੱਛ ਤਾਂ ਸਹੀ ਸਮਾਰ ਕੇ ਇਹਨੂੰ। ਕਦੇ ਤੇਰੇ ਤੇ ਲਾ 2000, ਕਦੇ 5000 ਲਾ, ਫਿਰ ਆਏ ਉੱਤੋਂ ਭਾਲਦਾ ਹੋਰ।
ਕੀ ਪੁੱਛ ਕੇ ਬਸ਼ਰਮ ਆ ਯਾਰ ਇਹ।
ਮਾੜਾ ਮੋਟਾ ਸਮਝਾ ਦਿਆ ਕਰ, ਮੈਥੋਂ ਚੋਰੀਆਂ ਫੜਾ ਦੇ ਚੱਕ ਕੇ ਪੈਸੇ।
ਉਹ ਫੜਾਏ ਤਾਂ ਸਕੂਲ ਖਾਤਰ ਸੀ, ਪੜਨ ਖਾਤਰ ਫੜਾਏ ਸੀਗੇ।
ਆਨੀ ਬਹਾਨੇ ਕੋਈ ਬੰਦਾ ਆਂਦਾ ਮੰਨ ਵੀ ਆਨਾ ਬਹਾਨਾ ਟਾਲ ਦੇ, ਆਨੇ ਬਹਾਨੇ ਨਾਲ
ਅਗਰ ਸਕੂਲ ਜਾਣਾ ਹੈ, ਬਾਗਾ ਸਕੂਲ,
ਸਕੂਲ ਜਾਂਦਾ। ਰੋਜ਼ ਪੁੱਛਦਾ ਲੈ, ਕਦੇ 2000 ਲੈ ਗਿਆ, ਕਦੇ 4000 ਲੈ ਗਿਆ।
ਅੱਜ ਮੇਰੇ ਪੇਪਰ ਹੈ, ਅੱਜ ਮੇਰੇ ਆਹੋ ਹੈ।
ਐਨੇ ਇਹਨਾਂ ਦਾ ਪੈਟਰੋਲ ਪੈਂਦਾ ਹੁੰਦਾ। ਰੱਖਣਾ ਵੱਢ ਕੇ ਰੱਖਤੀ। ਜੇ ਮਾਂ ਹੁੰਦੀ ਕੋਈ ਨਾ ਕੋਈ ਅਕਲ ਪਾ ਦਿੰਦੀ ਇਹਦੇ।
ਬੇਇੱਜ਼ਤੀ ਕਰਾਤੀ ਮੇਰੀ ਵੀ ਤੂੰ, ਬੇਇੱਜ਼ਤੀ ਕਰਾਤੀ।
ਹੈਰਾਨ ਕਰੀ ਜਾਂਦੇ ਐਵੇਂ ਦੋਨੇ ਪਿਓ ਪੁੱਤ। ਯਾਰ ਨੂੰ ਫੜ ਤੂੰ ਮੂੰਹ ਕਿੰਨੀ ਝਾਤੀ ਨਾ ਮਾਰਿਆ ਨਾ ਲੱਪ।
ਓਏ ਕਰ ਕਰ।
ਚੱਲ ਭਾਬੀ।
ਬੇ ਵਗ ਜਾ ਪੁੱਤ, ਤੇਰੀ ਮਾਂ ਕਦੋਂ ਦੀ ਬੋਲ ਮਾਰ ਕੇ ਗਈ ਹੋਰ।
ਓਹੋ, ਖੜਤਾ ਯਾਰ, ਸੱਦ ਤਾਂ ਦੇਣ ਤੈਨੂੰ, ਤੂੰ ਤਾਂ ਬਾਹਲੀ ਓਵਰ ਉਹ।
ਇਹ ਬੇਬੇ ਦੇ ਤਾਂ
ਚੱਲ ਭਾਬੀ।
ਬਿੱਟੂ ਆ ਜਾ ਪੁੱਤ, ਤੇ ਡੈਡੀ ਤਾਂ ਉਹਨੂੰ ਛੱਡਣ ਗਿਆ ਗੱਗੀ। ਕੰਜਰੋ ਗਲਤ ਕਰਤਾ।
ਹਾਂ, ਉਹੀ ਤਾਂ ਗੱਲ ਬਾਹਲੀ ਲੰਮੀ ਲੱਗੀ।
ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਮੈਣੂਆਣਾ ਜੱਟ ਬੀਟ ਰਿਕਾਰਡ ਵਿੱਚ ਤੁਹਾਡਾ ਸਵਾਗਤ ਹੈ। ਚੈਨਲ ਨੂੰ ਪਹਿਲਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਇਹਦੇ ਵਿੱਚ ਸਾਡੇ ਵੱਲੋਂ ਥੋੜਾ ਜਿਹਾ ਉਪਰਾਲਾ ਕੀਤਾ ਗਿਆ ਹੈ ਤੇ ਇਹਦੇ ਬਾਰੇ ਸਾਡੇ ਮੈਂਬਰ ਦੱਸਣਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਮੈਨੀਆਣਾ ਜੱਟ ਬੀਟ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅਸੀਂ ਇੱਕ ਨਸ਼ਿਆਂ ਦੇ ਵਿਰੁੱਧ ਥੋੜਾ ਜਿਹਾ ਉਪਰਾਲਾ ਕੀਤਾ ਬਾਈ ਜੀ, ਤੇ ਤੁਸੀਂ ਦੱਸਿਓ ਵੀ ਕਿੱਦਾਂ ਦਾ ਹੈ। ਇਹਨੂੰ ਸ਼ੇਅਰ, ਲਾਈਕ, ਕਮੈਂਟ ਤੇ ਜ਼ਰੂਰ ਕਰਨਾ। ਤੇ ਆ ਸਾਡੇ ਪ੍ਰਧਾਨ ਜੀ ਇਹ ਤੋਂ ਬਾਅਦ ਦੱਸਣਗੇ ਤੁਹਾਨੂੰ।
ਸਭ ਤੋਂ ਵੱਡਾ ਮੁੱਲ ਤਾਂ ਹੈ ਜੀ ਇਹਦਾ, ਜਦੋਂ ਤੁਸੀਂ ਸ਼ੇਅਰ ਕਰੋਗੇ ਇਸ ਵੀਡੀਓ ਨੂੰ ਅੱਗੇ, ਮਤਲਬ ਵੀ ਆਪਣੇ ਅਨਮੂਲੇ ਟਾਈਮ ਚੋਂ ਟਾਈਮ ਕੱਢ ਕੇ ਇਹ ਤੇ ਕਮੈਂਟ ਵੀ ਲਿਖੋਗੇ।
ਹਾਂਜੀ।
ਕਮੈਂਟ ਲਿਖਣ ਨਾਲ ਹੀ ਸਾਰਾ ਕੰਮ ਬਣਦਾ ਬਾਈ। ਉਹਦੇ ਨਾਲ ਸਾਨੂੰ ਵੀ ਅੱਗੇ ਵਾਲੀਆਂ ਵੀਡੀਓ ਤੇ ਫਿਲਮਾਂ ਬਣਾਉਣ 'ਚ ਦਿਲਚਸਪੀ ਵਧੂਗੀ।
ਕਮੈਂਟ ਨਾਲ ਵੀ ਸਾਨੂੰ ਐ ਪਤਾ ਲੱਗ ਜਾਂਦਾ ਵੀ ਲੋਕਾਂ ਦੀ ਕੀ ਕੀ ਰੁਚੀ ਹੈ ਤੇ ਕੀ ਮਨ ਵਿਚਾਰ ਹੈਗੇ ਲੋਕਾਂ ਦੇ, ਵੀ ਕੀ ਦੇਖਣਾ ਚ ਪਸੰਦ ਕਰਦੇ ਹੈਗੇ।
ਹਾਂਜੀ, ਫਿਰ ਅਸੀਂ ਉਸ ਤੋਂ ਬਾਅਦ ਉੱਦਾਂ ਦੇ ਬਲੌਗ ਬਣਾ ਕੇ ਉੱਦਾਂ ਦੇ ਤੁਹਾਨੂੰ ਐਪੀਸੋਡ ਭੇਜਿਆ ਕਰਾਂਗੇ ਜੀ। ਤੁਸੀਂ ਦੱਸਿਓ ਸਾਨੂੰ ਵੀ ਤੁਹਾਨੂੰ ਕਿੱਦਾਂ ਦਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਚਾਹੀਦਾ ਗਾ ਪ੍ਰੋਗਰਾਮ, ਠੀਕ ਹੈ ਜੀ। ਆਪਾਂ ਉੱਦਾਂ ਦੀ ਫਿਰ ਤੁਹਾਨੂੰ ਪੇਸ਼ਕਸ਼ ਕਰਿਆ ਕਰਾਂਗੇ।
ਇਸ ਵੀਡੀਓ 'ਚ ਸਾਰੇ ਜਿਹੜੇ ਕਰੈਕਟਰ ਹੈਗੇ ਉਹ ਪਹਿਲੀ ਵਾਰ ਕੈਮਰੇ ਤੇ ਕੰਮ ਕਰ ਰਹੇ ਹੈ ਤੇ ਉਹਨਾਂ ਨੂੰ ਮਨ ਕੋਈ ਵੀ ਸਿਖਾਉਣ ਵਾਲਾ ਕੋਈ ਨਹੀਂ ਸੀ, ਸਾਰੇ ਸਿੱਖਣ ਵਾਲੇ ਹੀ ਸੀਗੇ ਇਹਨਾਂ ਚੋਂ।
ਵੱਧ ਤੋਂ ਵੱਧ ਹੌਸਲਾ ਦਿਓ। ਹਾਂਜੀ, ਤੁਸੀਂ ਹੌਸਲਾ ਦਿਓ ਵੱਧ ਤੋਂ ਵੱਧ।
ਤੇ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਮਾੜਾ ਜਿਹਾ ਹੌਸਲਾ ਦਿਓ, ਲਾਈਕ, ਸ਼ੇਅਰ ਤੇ ਕਮੈਂਟ ਕਰੋ।
ਧੰਨਵਾਦ।
ਸਾਡੀ ਇੱਕ ਗੱਲ ਇਹ ਵੀ ਹੈ ਨਾ ਭਰਾ, ਜਦੋਂ ਵੀ ਤੁਸੀਂ ਕੋਈ ਕਮੈਂਟ ਲਿਖੋਗੇ ਕੋਈ ਵੀ, ਉਹ ਇੱਕ ਇਹੋ ਜਿਹਾ ਕਮੈਂਟ ਲਿਖ ਕੇ ਦਿਓ ਜਾਂ ਕੋਈ ਇਹਦੀ ਸਟੋਰੀ ਦਾ ਲੜ ਵੀ ਜਿਹੜੀ ਇੱਕ ਪਰਿਵਾਰਕ 'ਚ ਬੈਠ ਕੇ ਦੇਖ ਸਕੀਏ।
ਸਾਡੇ ਵੱਲੋਂ ਇਹੀ ਉਪਰਾਲਾ ਰਹੇਗਾ ਵੀ ਜੀ ਆਪਾਂ ਸਾਰੇ ਮੈਂਬਰਾਂ 'ਚ, ਘਰਦਿਆਂ 'ਚ ਬੈਠ ਕੇ ਵੀਡੀਓ ਦੇਖ ਸਕੀਏ।
ਹਾਂਜੀ।
ਵੱਧ ਤੋਂ ਵੱਧ ਸਾਡਾ ਮਨ ਇਹੀ ਟੀਚਾ ਹੈਗਾ ਮਨ ਵੀ ਕੋਈ ਆਪਾਂ ਨੂੰ ਸ਼ਰਮ ਨਾ ਮਹਿਸੂਸ ਹੋਵੇ ਪਰਿਵਾਰ 'ਚ ਬੈਠਿਆਂ ਨੂੰ, ਨਾ ਕੋਈ ਅਸੀਂ ਵਿੱਚ ਗਾਲ ਦਾ ਪ੍ਰਯੋਗ ਕਰਕੇ ਇਹਦੇ ਵਿੱਚ ਸਾਫ਼ ਸੁਥਰੀ ਵੀਡੀਓ ਬਣਾਵਾਂਗੇ ਅੱਗੇ ਤੋਂ।
ਹਾਂਜੀ, ਬਸ ਤੁਸੀਂ ਇੰਨਾ ਕੁ ਕਰਨਾ ਜੀ, ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਜੀ। Thank you, ਧੰਨਵਾਦ ਜੀ।